ਨਾ ਪੁੱਤ, ਉਰੀ ਰੁਕ ਜਾ। ਔਰ ਮਾਜੀ ਤੋਂ ਲੈ ਲੈ।
ਆਹ ਦੇਖ ਲਓ ਜੀ। ਹਾਂਜੀ, ਆਹ ਦੇਖੋ ਜੀ, ਮੇਰੇ ਸਹੁਰਾ ਤੇ ਸੱਸ ਲੈਣ ਆਏ ਨੇ ਜਨਾਨੀ ਨੂੰ। ਜ਼ਿੰਮੇਵਾਰ ਹੁਣ ਇਹ ਨੇ, ਠੀਕ ਆ ਜੀ? ਕੋਈ ਗੱਲਬਾਤ ਹੋ ਗਈ, ਜ਼ਿੰਮੇਵਾਰ ਹੁਣ ਮੇਰੇ ਸਹੁਰਾ ਤੇ ਮੇਰੀ ਸੱਸ ਨੇ। ਆਹ ਦੇਖ ਲਓ ਹੁਣ, ਜਨਾਨੀ ਚੱਲੀ ਮੇਰੀ, ਇਹ ਦੇਖੋ। ਆਹ ਦੇਖ ਲਓ ਜੀ, ਮੇਰਾ ਘਰ ਖਰਾਬ ਕਰਤਾ ਮੇਰੀ ਸੱਸ ਨੇ। ਆਹ ਦੇਖੋ ਜੀ, ਉਜਾੜਤਾ ਮੇਰਾ ਘਰ। ਮੇਰੀ ਜਨਾਨੀ ਦੀ ਲੈ ਕੇ ਚੱਲਿਆ ਮੇਰਾ ਸਹੁਰਾ ਤੇ ਮੇਰੀ ਸੱਸ। ਆਹ ਦੇਖੋ, ਇਹਨਾਂ ਨੇ ਉਜਾੜਤਾ ਮੇਰਾ ਘਰ। ਆਹ ਦੇਖੋ ਜੀ। ਆਹ ਦੇਖ ਲਓ ਜੀ। ਆਹ ਦੇਖੋ ਜੀ। ਆਹ ਦੇਖੋ ਜੀ।